ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਅੱਜ NDRF ਸਮੇਤ ਸਿਵਲ ਡਿਫੈਂਸ ਫੋਰਸਸ ਦੇ ਵੱਲੋਂ ਜਿਹੜਾ ਹੈ ਅ, ਇੱਕ ਮੌਕ ਡਰਿਲ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕ ਡਰਿਲ ਜਿਹੜੀ ਹੈ, ਤਮਾਮ ਏਜੰਸੀਜ਼ ਦੇ ਵੱਲੋਂ ਵੱਖ-ਵੱਖ ਬਟਾਲੀਅਨਸ ਜਿਹੜੀਆਂ ਨੇ ਇਸ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਦੇ ਵੱਲੋਂ ਅ, ਰੇਲਵੇ ਸਟੇਸ਼ਨ ਤੇ ਇਹ ਮੌਕ ਡਰਿਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਜੇਕਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇ, ਆਮ ਜਨਤਾ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੋਂ ਨੁ- ਕਿਸ ਤਰ੍ਹਾਂ ਦੇ ਨਾਲ ਨੁਕਸਾਨ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ। ਇਸ ਮੌਕ ਡਰਿਲ ਦੇ ਵਿੱਚ ਤਮਾਮ ਉਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਉੱਥੇ ਹੀ ਅ, ਰੇਲਵੇ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਰਹੇ। NDRF ਦੀਆਂ ਟੀਮਾਂ, ਸੀਆਰਪੀਐਫ ਦੀਆਂ ਟੀਮਾਂ ਤੇ ਵੱਖ-ਵੱਖ ਬਟਾਲੀਅਨ, ਜਿਵੇਂ ਤੁਹਾਨੂੰ ਦੱਸਿਆ ਹੈ ਅਸੀਂ, ਉਹ ਸਾਰੀ ਮੌਜੂਦ ਰਹੀਆਂ ਤੇ ਸਿਵਲ ਡਿਫੈਂਸ ਫੋਰਸ ਵੀ ਜਿਹੜੀ ਇਸ ਮੌਕੇ ਤੇ ਖਾਸਾ ਤੌਰ ਤੇ ਦੇਖਣ ਨੂੰ ਮਿਲੀ ਹੈ, ਤਾਂ ਕਿ ਮਿਲ ਕੇ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੋਣ ਤੋਂ ਰੋਕਿਆ ਜਾ ਸਕੇ। ਤੇ ਤਮਾਮ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇਸ ਮੌਕੇ ਤੇ ਖਾਸ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਗਈ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਇਹ ਜਾਣਕਾਰੀ।
एक्सीडेंट सिनेरियो पे बेस्ड है, जिसमें पठानकोट डिस्ट्रिक्ट के सभी stake holders, civil defence, railway police force, A R T, A R M E और रेलवे डिपार्टमेंट के अ, सभी एजेंसीज जो है अ, इस मॉक ड्रिल में पार्टिसिपेट कर रही हैं। और इसमें NDRF की तरफ से दो टीमें दो अलग अलग बटालियन से आई हैं, जो एक सेवन्थ NDRF Bathinda व चौदह NDRF नूरपुर, जो हिमाचल में स्थित है, वहाँ से हमारी दो टीमें आई हैं। और इस एक्सरसाइज में हम एज अ स्टेक होल्डर आज पार्टिसिपेट कर रहे हैं और सभी डिस्ट्रिक्ट और सेंट्रल एजेंसीज के साथ एक कोऑर्डिनेशन बना अ, बनाकर इस एक्सरसाइज को हम कोशिश करेंगे कि अच्छे से हम कंडक्ट करें, ताकि कभी हमें साथ में काम करने की जरूरत पड़े तो अच्छे से हम काम कर पाए।
ਹਾਂਜੀ, ਅੱਜ ਹੀ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸਿਵਲ ਡਿਫੈਂਸ ਦੀ ਟੀਮ ਸਾਡੀ ਪਠਾਨਕੋਟ ਦੀ, ਜਿਸ ਦਾ ਮੁੱਖ ਮਕਸਦ ਹੈਗਾ NDRF ਦੇ ਨਾਲ ਮਿਲ ਕੇ ਰੇਲਵੇ ਦੁਰਘਟਨਾ ਵਿੱਚ ਕੋਈ ਵੀ ਅਣਹੋਣੀ ਅਗਰ ਹੁੰਦੀ ਹੈ ਤੇ ਕਿਸ ਤਰ੍ਹਾਂ NDRF ਤੇ ਸਿਵਲ ਡਿਫੈਂਸ ਨਾਲ ਮਿਲ ਕੇ ਉਸ ਰੇਲਵੇ ਦੁਰ- ਦੁਰਘਟਨਾ ਵਿੱਚ ਵੱਧ ਤੋਂ ਵੱਧ ਜਾਨਾਂ ਦੀ ਬਚਾਅ ਬਚਾਅ ਕਰ ਸਕੇ ਅਤੇ ਨੁਕਸਾਨ ਨੂੰ ਘੱਟ ਤੋਂ ਘੱਟ ਕਰ ਸਕੇ, ਜਿਹਦੇ ਲਈ ਅੱਜ ਇਹ ਮੌਕ ਡਰਿਲ ਚੱਲ ਰਹੀ ਹੈ, ਜਿਹਦੇ 'ਚ ਰੇਲਵੇ, ਸਿਵਲ ਡਿਫੈਂਸ ਅਤੇ NDRF ਦੀ ਟੀਮ ਇਕੱਠੀਆਂ ਹੋਈਆਂ ਨੇ ਅਤੇ ਜੀਆਰਪੀ ਔਰ ਆਰਪੀਐਫ ਦੇ ਨਾਲ ਟੀਮਾਂ ਵੀ ਨਾਲ ਹੀ ਹੈ। ਇਹ ਸਾਰੀ ਅੱਜ ਸਾਡੀ ਮੌਕ ਡਰਿਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਅੱਜ NDRF ਸਮੇਤ ਸਿਵਲ ਡਿਫੈਂਸ ਫੋਰਸਸ ਦੇ ਵੱਲੋਂ ਜਿਹੜਾ ਹੈ ਅ, ਇੱਕ ਮੌਕ ਡਰਿਲ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕ ਡਰਿਲ ਜਿਹੜੀ ਹੈ, ਤਮਾਮ ਏਜੰਸੀਜ਼ ਦੇ ਵੱਲੋਂ ਵੱਖ-ਵੱਖ ਬਟਾਲੀਅਨਸ ਜਿਹੜੀਆਂ ਨੇ ਇਸ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਦੇ ਵੱਲੋਂ ਅ, ਰੇਲਵੇ ਸਟੇਸ਼ਨ ਤੇ ਇਹ ਮੌਕ ਡਰਿਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਜੇਕਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇ, ਆਮ ਜਨਤਾ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੋਂ ਨੁ- ਕਿਸ ਤਰ੍ਹਾਂ ਦੇ ਨਾਲ ਨੁਕਸਾਨ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ। ਇਸ ਮੌਕ ਡਰਿਲ ਦੇ ਵਿੱਚ ਤਮਾਮ ਉਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਉੱਥੇ ਹੀ ਅ, ਰੇਲਵੇ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਰਹੇ। ਐਨਡੀਆਰਐਫ ਦੀਆਂ ਟੀਮਾਂ, ਸੀਆਰਪੀਐਫ ਦੀਆਂ ਟੀਮਾਂ ਤੇ ਵੱਖ-ਵੱਖ ਬਟਾਲੀਅਨ, ਜਿਵੇਂ ਤੁਹਾਨੂੰ ਦੱਸਿਆ ਹੈ ਅਸੀਂ, ਉਹ ਸਾਰੀ ਮੌਜੂਦ ਰਹੀਆਂ ਤੇ ਸਿਵਲ ਡਿਫੈਂਸ ਫੋਰਸ ਵੀ ਜਿਹੜੀ ਇਸ ਮੌਕੇ ਤੇ ਖਾਸਾ ਤੌਰ ਤੇ ਦੇਖਣ ਨੂੰ ਮਿਲੀ ਹੈ, ਤਾਂ ਕਿ ਮਿਲ ਕੇ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੋਣ ਤੋਂ ਰੋਕਿਆ ਜਾ ਸਕੇ। ਤੇ ਤਮਾਮ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇਸ ਮੌਕੇ ਤੇ ਖਾਸ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਗਈ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਇਹ ਜਾਣਕਾਰੀ।
एक्सीडेंट सिनेरियो पे बेस्ड है, जिसमें पठानकोट डिस्ट्रिक्ट के सभी stake holders, civil defence, railway police force, A R T, A R M E और रेलवे डिपार्टमेंट के अ, सभी एजेंसीज जो है अ, इस मॉक ड्रिल में पार्टिसिपेट कर रही हैं। और इसमें एनडीआरएफ की तरफ से दो टीमें दो अलग अलग बटालियन से आई हैं, जो एक सेवन्थ एनडीआरएफ भटिंडा व चौदह एनडीआरएफ नूरपुर, जो हिमाचल में स्थित है, वहाँ से हमारी दो टीमें आई हैं। और इस एक्सरसाइज में हम एज अ स्टेक होल्डर आज पार्टिसिपेट कर रहे हैं और सभी डिस्ट्रिक्ट और सेंट्रल एजेंसीज के साथ एक कोऑर्डिनेशन बना अ, बनाकर इस एक्सरसाइज को हम कोशिश करेंगे कि अच्छे से हम कंडक्ट करें, ताकि कभी हमें साथ में काम करने की ज़रूरत पड़े तो अच्छे से हम काम कर पाए।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸਿਵਲ ਡਿਫੈਂਸ ਦੀ ਟੀਮ ਸਾਡੀ ਪਠਾਨਕੋਟ ਦੀ, ਜਿਸ ਦਾ ਮੁੱਖ ਮਕਸਦ ਹੈਗਾ ਐਨਡੀਆਰਐਫ ਦੇ ਨਾਲ ਮਿਲ ਕੇ ਰੇਲਵੇ ਦੁਰਘਟਨਾ ਵਿੱਚ ਕੋਈ ਵੀ ਅਣਹੋਣੀ ਅਗਰ ਹੁੰਦੀ ਹੈ ਤੇ ਕਿਸ ਤਰ੍ਹਾਂ ਐਨਡੀਆਰਐਫ ਤੇ ਸਿਵਲ ਡਿਫੈਂਸ ਨਾਲ ਮਿਲ ਕੇ ਉਸ ਰੇਲਵੇ ਦੁਰ- ਦੁਰਘਟਨਾ ਵਿੱਚ ਵੱਧ ਤੋਂ ਵੱਧ ਜਾਨਾਂ ਦੀ ਬਚਾਅ ਬਚਾਅ ਕਰ ਸਕੇ ਅਤੇ ਨੁਕਸਾਨ ਨੂੰ ਘੱਟ ਤੋਂ ਘੱਟ ਕਰ ਸਕੇ, ਜਿਹਦੇ ਲਈ ਅੱਜ ਇਹ ਮੌਕ ਡਰਿਲ ਚੱਲ ਰਹੀ ਹੈ, ਜਿਹਦੇ 'ਚ ਰੇਲਵੇ, ਸਿਵਲ ਡਿਫੈਂਸ ਅਤੇ ਐਨਡੀਆਰਐਫ ਦੀ ਟੀਮ ਇਕੱਠੀਆਂ ਹੋਈਆਂ ਨੇ ਅਤੇ ਜੀਆਰਪੀ ਔਰ ਆਰਪੀਐਫ ਦੇ ਨਾਲ ਟੀਮਾਂ ਵੀ ਨਾਲ ਹੀ ਹੈ। ਇਹ ਸਾਰੀ ਅੱਜ ਸਾਡੀ ਮੌਕ ਡਰਿਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਅੱਜ ਐਨਡੀਆਰਐਫ ਸਮੇਤ ਸਿਵਲ ਡਿਫੈਂਸ ਫੋਰਸਸ ਦੇ ਵੱਲੋਂ ਜਿਹੜਾ ਹੈ ਅ, ਇੱਕ ਮੌਕ ਡਰਿਲ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕ ਡਰਿਲ ਜਿਹੜੀ ਹੈ ਤਮਾਮ ਏਜੰਸੀਜ਼ ਦੇ ਵੱਲੋਂ, ਵੱਖ-ਵੱਖ ਬਟਾਲੀਅਨਸ ਜਿਹੜੀਆਂ ਨੇ ਇਸ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਦੇ ਵੱਲੋਂ ਅ, ਰੇਲਵੇ ਸਟੇਸ਼ਨ ਤੇ ਇਹ ਮੌਕ ਡਰਿਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਜੇਕਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇ, ਆਮ ਜਨਤਾ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੋਂ ਨੁ- ਕਿਸ ਤਰ੍ਹਾਂ ਦੇ ਨਾਲ ਨੁਕਸਾਨ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ। ਇਸ ਮੌਕ ਡਰਿਲ ਦੇ ਵਿੱਚ ਤਮਾਮ ਉਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਉੱਥੇ ਹੀ ਅ, ਰੇਲਵੇ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਰਹੇ। ਐਨਡੀਆਰਐਫ ਦੀਆਂ ਟੀਮਾਂ, ਸੀਆਰਪੀਐਫ ਦੀਆਂ ਟੀਮਾਂ ਤੇ ਵੱਖ-ਵੱਖ ਬਟਾਲੀਅਨ, ਜਿਵੇਂ ਤੁਹਾਨੂੰ ਦੱਸਿਆ ਹੈ ਅਸੀਂ, ਉਹ ਸਾਰੀ ਮੌਜੂਦ ਰਹੀਆਂ ਤੇ ਸਿਵਲ ਡਿਫੈਂਸ ਫੋਰਸ ਵੀ ਜਿਹੜੀ ਇਸ ਮੌਕੇ ਤੇ ਖਾਸਾ ਤੌਰ ਤੇ ਦੇਖਣ ਨੂੰ ਮਿਲੀ ਹੈ, ਤਾਂ ਕਿ ਮਿਲ ਕੇ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੋਣ ਤੋਂ ਰੋਕਿਆ ਜਾ ਸਕੇ। ਤੇ ਤਮਾਮ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇਸ ਮੌਕੇ ਤੇ ਖਾਸ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਗਈ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਇਹ ਜਾਣਕਾਰੀ।
एक्सीडेंट सिनेरियो पे बेस्ड है, जिसमें पठानकोट डिस्ट्रिक्ट के सभी stake holders, civil defence, Railway police force, A R T, A R M E और रेलवे डिपार्टमेंट के अ, सभी एजेंसीज जो है अ, इस मॉक ड्रिल में पार्टिसिपेट कर रही हैं। और इसमें एनडीआरएफ की तरफ से दो टीमें दो अलग अलग बटालियन से आई हैं, जो एक सेवन्थ एनडीआरएफ भटिंडा व चौदह एनडीआरएफ नूरपुर, जो हिमाचल में स्थित है, वहाँ से हमारी दो टीमें आई हैं। और इस एक्सरसाइज में हम एज अ स्टेक होल्डर आज पार्टिसिपेट कर रहे हैं और सभी डिस्ट्रिक्ट और सेंट्रल एजेंसीज के साथ एक कोऑर्डिनेशन बना अ, बनाकर इस एक्सरसाइज को हम कोशिश करेंगे कि अच्छे से हम कंडक्ट करें, ताकि कभी हमें साथ में काम करने की ज़रूरत पड़े तो अच्छे से हम काम कर पाए।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸਿਵਲ ਡਿਫੈਂਸ ਦੀ ਟੀਮ ਸਾਡੀ ਪਠਾਨਕੋਟ ਦੀ, ਜਿਸ ਦਾ ਮੁੱਖ ਮਕਸਦ ਹੈਗਾ ਐਨਡੀਆਰਐਫ ਦੇ ਨਾਲ ਮਿਲ ਕੇ ਰੇਲਵੇ ਦੁਰਘਟਨਾ ਵਿੱਚ ਕੋਈ ਵੀ ਅਣਹੋਣੀ ਅਗਰ ਹੁੰਦੀ ਹੈ ਤੇ ਕਿਸ ਤਰ੍ਹਾਂ ਐਨਡੀਆਰਐਫ ਤੇ ਸਿਵਲ ਡਿਫੈਂਸ ਨਾਲ ਮਿਲ ਕੇ ਉਸ ਰੇਲਵੇ ਦੁਰ- ਦੁਰਘਟਨਾ ਵਿੱਚ ਵੱਧ ਤੋਂ ਵੱਧ ਜਾਨਾਂ ਦੀ ਬਚਾਅ ਬਚਾਅ ਕਰ ਸਕੇ ਅਤੇ ਨੁਕਸਾਨ ਨੂੰ ਘੱਟ ਤੋਂ ਘੱਟ ਕਰ ਸਕੇ, ਜਿਹਦੇ ਲਈ ਅੱਜ ਇਹ ਮੌਕ ਡਰਿਲ ਚੱਲ ਰਹੀ ਹੈ, ਜਿਹਦੇ 'ਚ ਰੇਲਵੇ, ਸਿਵਲ ਡਿਫੈਂਸ ਅਤੇ ਐਨਡੀਆਰਐਫ ਦੀ ਟੀਮ ਇਕੱਠੀਆਂ ਹੋਈਆਂ ਨੇ ਅਤੇ ਜੀਆਰਪੀ ਔਰ ਆਰਪੀਐਫ ਦੇ ਨਾਲ ਟੀਮਾਂ ਵੀ ਨਾਲ ਹੀ ਹੈ। ਇਹ ਸਾਰੀ ਅੱਜ ਸਾਡੀ ਮੌਕ ਡਰਿਲ ਇੱਥੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਅੱਜ ਐਨਡੀਆਰਐਫ ਸਮੇਤ ਸਿਵਲ ਡਿਫੈਂਸ ਫੋਰਸਸ ਦੇ ਵੱਲੋਂ ਜਿਹੜਾ ਹੈ ਅ, ਇੱਕ ਮੌਕ ਡਰਿਲ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕ ਡਰਿਲ ਜਿਹੜੀ ਹੈ ਤਮਾਮ ਏਜੰਸੀਜ਼ ਦੇ ਵੱਲੋਂ ਵੱਖ-ਵੱਖ ਬਟਾਲੀਅਨਸ ਜਿਹੜੀਆਂ ਨੇ ਇਸ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਦੇ ਵੱਲੋਂ ਅ, ਰੇਲਵੇ ਸਟੇਸ਼ਨ ਤੇ ਇਹ ਮੌਕ ਡਰਿਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਜੇਕਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇ, ਆਮ ਜਨਤਾ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੋਂ ਨੁ- ਕਿਸ ਤਰ੍ਹਾਂ ਦੇ ਨਾਲ ਨੁਕਸਾਨ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ। ਇਸ ਮੌਕ ਡਰਿਲ ਦੇ ਵਿੱਚ ਤਮਾਮ ਉਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਉੱਥੇ ਹੀ ਅ, ਰੇਲਵੇ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਰਹੇ, ਐਨਡੀਆਰਐਫ ਦੀਆਂ ਟੀਮਾਂ, ਸੀਆਰਪੀਐਫ ਦੀਆਂ ਟੀਮਾਂ ਤੇ ਵੱਖ-ਵੱਖ ਬਟਾਲੀਅਨ, ਜਿਵੇਂ ਤੁਹਾਨੂੰ ਦੱਸਿਆ ਹੈ ਅਸੀਂ, ਉਹ ਸਾਰੀ ਮੌਜੂਦ ਰਹੀਆਂ ਤੇ ਸਿਵਲ ਡਿਫੈਂਸ ਫੋਰਸ ਵੀ ਜਿਹੜੀ ਇਸ ਮੌਕੇ ਤੇ ਖਾਸਾ ਤੌਰ ਤੇ ਦੇਖਣ ਨੂੰ ਮਿਲੀ ਹੈ, ਤਾਂ ਕਿ ਮਿਲ ਕੇ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੋਣ ਤੋਂ ਰੋਕਿਆ ਜਾ ਸਕੇ। ਤੇ ਤਮਾਮ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇਸ ਮੌਕੇ ਤੇ ਖਾਸ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਗਈ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਇਹ ਜਾਣਕਾਰੀ।
एक्सीडेंट सिनेरियो पे बेस्ड है, जिसमें पठानकोट डिस्ट्रिक्ट के सभी stake holders, civil defence, railway police force, A R T, A R M E और रेलवे डिपार्टमेंट के अ, सभी एजेंसीज जो है अ, इस मॉक ड्रिल में पार्टिसिपेट कर रही हैं। और इसमें एनडीआरएफ की तरफ से दो टीमें दो अलग अलग बटालियन से आई हैं, जो एक सेवन्थ एनडीआरएफ भटिंडा व चौदह एनडीआरएफ नूरपुर, जो हिमाचल में स्थित है, वहाँ से हमारी दो टीमें आई हैं। और इस एक्सरसाइज में हम एज अ स्टेक होल्डर आज पार्टिसिपेट कर रहे हैं और सभी डिस्ट्रिक्ट और सेंट्रल एजेंसीज के साथ एक कोऑर्डिनेशन बना अ, बनाकर इस एक्सरसाइज को हम कोशिश करेंगे कि अच्छे से हम कंडक्ट करें, ताकि कभी हमें साथ में काम करने की ज़रूरत पड़े तो अच्छे से हम काम कर पाए।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸਿਵਲ ਡਿਫੈਂਸ ਦੀ ਟੀਮ ਸਾਡੀ ਪਠਾਨਕੋਟ ਦੀ, ਜਿਸ ਦਾ ਮੁੱਖ ਮਕਸਦ ਹੈਗਾ NDRF ਦੇ ਨਾਲ ਮਿਲ ਕੇ ਰੇਲਵੇ ਦੁਰਘਟਨਾ ਵਿੱਚ ਕੋਈ ਵੀ ਅਣਹੋਣੀ ਅਗਰ ਹੁੰਦੀ ਹੈ ਤੇ ਕਿਸ ਤਰ੍ਹਾਂ NDRF ਤੇ ਸਿਵਲ ਡਿਫੈਂਸ ਨਾਲ ਮਿਲ ਕੇ ਉਸ ਰੇਲਵੇ ਦੁਰ- ਦੁਰਘਟਨਾ ਵਿੱਚ ਵੱਧ ਤੋਂ ਵੱਧ ਜਾਨਾਂ ਦੀ ਬਚਾਅ ਬਚਾਅ ਕਰ ਸਕੇ ਅਤੇ ਨੁਕਸਾਨ ਨੂੰ ਘੱਟ ਤੋਂ ਘੱਟ ਕਰ ਸਕੇ, ਜਿਹਦੇ ਲਈ ਅੱਜ ਇਹ ਮੌਕ ਡਰਿਲ ਚੱਲ ਰਹੀ ਹੈ, ਜਿਹਦੇ 'ਚ ਰੇਲਵੇ, ਸਿਵਲ ਡਿਫੈਂਸ ਅਤੇ NDRF ਦੀ ਟੀਮ ਇਕੱਠੀਆਂ ਹੋਈਆਂ ਨੇ ਅਤੇ ਜੀਆਰਪੀ ਔਰ ਆਰਪੀਐਫ ਦੇ ਨਾਲ ਟੀਮਾਂ ਵੀ ਨਾਲ ਹੀ ਹੈ। ਇਹ ਸਾਰੀ ਅੱਜ ਸਾਡੀ ਮੌਕ ਡਰਿਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਅੱਜ NDRF ਸਮੇਤ ਸਿਵਲ ਡਿਫੈਂਸ ਫੋਰਸਸ ਦੇ ਵੱਲੋਂ ਜਿਹੜਾ ਹੈ ਅ, ਇੱਕ ਮੌਕ ਡ੍ਰਿਲ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕ ਡ੍ਰਿਲ ਜਿਹੜੀ ਹੈ ਤਮਾਮ ਏਜੰਸੀਜ਼ ਦੇ ਵੱਲੋਂ ਵੱਖ-ਵੱਖ ਬਟਾਲੀਅਨਸ ਜਿਹੜੀਆਂ ਨੇ ਇਸ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਦੇ ਵੱਲੋਂ ਅ, ਰੇਲਵੇ ਸਟੇਸ਼ਨ ਤੇ ਇਹ ਮੌਕ ਡ੍ਰਿਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਜੇਕਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇ, ਆਮ ਜਨਤਾ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੋਂ ਨੁ- ਕਿਸ ਤਰ੍ਹਾਂ ਦੇ ਨਾਲ ਨੁਕਸਾਨ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ। ਇਸ ਮੌਕ ਡਰਿਲ ਦੇ ਵਿੱਚ ਤਮਾਮ ਉਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਉੱਥੇ ਹੀ ਅ, ਰੇਲਵੇ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਰਹੇ, NDRF ਦੀਆਂ ਟੀਮਾਂ, ਸੀਆਰਪੀਐਫ ਦੀਆਂ ਟੀਮਾਂ ਤੇ ਵੱਖ-ਵੱਖ ਬਟਾਲੀਅਨ, ਜਿਵੇਂ ਤੁਹਾਨੂੰ ਦੱਸਿਆ ਹੈ ਅਸੀਂ, ਉਹ ਸਾਰੀ ਮੌਜੂਦ ਰਹੀਆਂ ਤੇ ਸਿਵਲ ਡਿਫੈਂਸ ਫੋਰਸ ਵੀ ਜਿਹੜੀ ਇਸ ਮੌਕੇ ਤੇ ਖਾਸਾ ਤੌਰ ਤੇ ਦੇਖਣ ਨੂੰ ਮਿਲੀ ਹੈ, ਤਾਂ ਕਿ ਮਿਲ ਕੇ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੋਣ ਤੋਂ ਰੋਕਿਆ ਜਾ ਸਕੇ। ਤੇ ਤਮਾਮ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇਸ ਮੌਕੇ ਤੇ ਖਾਸ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਗਈ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਇਹ ਜਾਣਕਾਰੀ।
एक्सीडेंट सिनेरियो पे बेस्ड है, जिसमें पठानकोट डिस्ट्रिक्ट के सभी stake holders, civil defence, railway police force, A R T, A R M E और रेलवे डिपार्टमेंट के अ, सभी एजेंसीज जो है अ, इस मॉक ड्रिल में पार्टिसिपेट कर रही हैं। और इसमें NDRF की तरफ से दो टीमें दो अलग अलग बटालियन से आई हैं, जो एक सेवन्थ NDRF Bathinda व चौदह NDRF नूरपुर, जो हिमाचल में स्थित है, वहाँ से हमारी दो टीमें आई हैं। और इस एक्सरसाइज में हम एज अ स्टेक होल्डर आज पार्टिसिपेट कर रहे हैं और सभी डिस्ट्रिक्ट और सेंट्रल एजेंसीज के साथ एक कोऑर्डिनेशन बना अ, बनाकर इस एक्सरसाइज को हम कोशिश करेंगे कि अच्छे से हम कंडक्ट करें, ताकि कभी हमें साथ में काम करने की जरूरत पड़े तो अच्छे से हम काम कर पाए।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸਿਵਲ ਡਿਫੈਂਸ ਦੀ ਟੀਮ ਸਾਡੀ ਪਠਾਨਕੋਟ ਦੀ, ਜਿਸ ਦਾ ਮੁੱਖ ਮਕਸਦ ਹੈਗਾ NDRF ਦੇ ਨਾਲ ਮਿਲ ਕੇ ਰੇਲਵੇ ਦੁਰਘਟਨਾ ਵਿੱਚ ਕੋਈ ਵੀ ਅਣਹੋਣੀ ਅਗਰ ਹੁੰਦੀ ਹੈ ਤੇ ਕਿਸ ਤਰ੍ਹਾਂ NDRF ਤੇ ਸਿਵਲ ਡਿਫੈਂਸ ਨਾਲ ਮਿਲ ਕੇ ਉਸ ਰੇਲਵੇ ਦੁਰ- ਦੁਰਘਟਨਾ ਵਿੱਚ ਵੱਧ ਤੋਂ ਵੱਧ ਜਾਨਾਂ ਦੀ ਬਚਾਅ ਬਚਾਅ ਕਰ ਸਕੇ ਅਤੇ ਨੁਕਸਾਨ ਨੂੰ ਘੱਟ ਤੋਂ ਘੱਟ ਕਰ ਸਕੇ, ਜਿਹਦੇ ਲਈ ਅੱਜ ਇਹ ਮੌਕ ਡਰਿਲ ਚੱਲ ਰਹੀ ਹੈ, ਜਿਹਦੇ 'ਚ ਰੇਲਵੇ, ਸਿਵਲ ਡਿਫੈਂਸ ਅਤੇ NDRF ਦੀ ਟੀਮ ਇਕੱਠੀਆਂ ਹੋਈਆਂ ਨੇ ਅਤੇ ਜੀਆਰਪੀ ਔਰ ਆਰਪੀਐਫ ਦੇ ਨਾਲ ਟੀਮਾਂ ਵੀ ਨਾਲ ਹੀ ਹੈ।
ਇਹ ਸਾਰੀ ਅੱਜ ਸਾਡੀ ਮੌਕ ਡਰਿਲ ਇੱਥੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਅੱਜ NDRF ਸਮੇਤ ਸਿਵਲ ਡਿਫੈਂਸ ਫੋਰਸਸ ਦੇ ਵੱਲੋਂ ਜਿਹੜਾ ਹੈ ਅ, ਇੱਕ ਮੌਕ ਡਰਿਲ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕ ਡਰਿਲ ਜਿਹੜੀ ਹੈ ਤਮਾਮ ਏਜੰਸੀਜ਼ ਦੇ ਵੱਲੋਂ, ਵੱਖ-ਵੱਖ ਬਟਾਲੀਅਨਸ ਜਿਹੜੀਆਂ ਨੇ ਇਸ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਦੇ ਵੱਲੋਂ ਅ, ਰੇਲਵੇ ਸਟੇਸ਼ਨ ਤੇ ਇਹ ਮੌਕ ਡਰਿਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਜੇਕਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇ, ਆਮ ਜਨਤਾ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੋਂ ਨੁ- ਕਿਸ ਤਰ੍ਹਾਂ ਦੇ ਨਾਲ ਨੁਕਸਾਨ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ। ਇਸ ਮੌਕ ਡਰਿਲ ਦੇ ਵਿੱਚ ਤਮਾਮ ਉਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਉੱਥੇ ਹੀ ਅ, ਰੇਲਵੇ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਰਹੇ, NDRF ਦੀਆਂ ਟੀਮਾਂ, ਸੀਆਰਪੀਐਫ ਦੀਆਂ ਟੀਮਾਂ ਤੇ ਵੱਖ-ਵੱਖ ਬਟਾਲੀਅਨ, ਜਿਵੇਂ ਤੁਹਾਨੂੰ ਦੱਸਿਆ ਹੈ ਅਸੀਂ, ਉਹ ਸਾਰੀ ਮੌਜੂਦ ਰਹੀਆਂ ਤੇ ਸਿਵਲ ਡਿਫੈਂਸ ਫੋਰਸ ਵੀ ਜਿਹੜੀ ਇਸ ਮੌਕੇ ਤੇ ਖਾਸਾ ਤੌਰ ਤੇ ਦੇਖਣ ਨੂੰ ਮਿਲੀ ਹੈ, ਤਾਂ ਕਿ ਮਿਲ ਕੇ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੋਣ ਤੋਂ ਰੋਕਿਆ ਜਾ ਸਕੇ। ਤੇ ਤਮਾਮ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇਸ ਮੌਕੇ ਤੇ ਖਾਸ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਗਈ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਇਹ ਜਾਣਕਾਰੀ।
एक्सीडेंट सिनेरियो पे बेस्ड है, जिसमें पठानकोट डिस्ट्रिक्ट के सभी stake holders, civil defence, railway police force, A R T, A R M E और रेलवे डिपार्टमेंट के अ, सभी एजेंसीज जो है अ, इस मॉक ड्रिल में पार्टिसिपेट कर रही हैं। और इसमें NDRF की तरफ से दो टीमें दो अलग अलग बटालियन से आई हैं, जो एक सेवन्थ NDRF Bathinda व चौदह NDRF नूरपुर, जो हिमाचल में स्थित है, वहाँ से हमारी दो टीमें आई हैं। और इस एक्सरसाइज में हम एज अ स्टेक होल्डर आज पार्टिसिपेट कर रहे हैं और सभी डिस्ट्रिक्ट और सेंट्रल एजेंसीज के साथ एक कोऑर्डिनेशन बना अ, बनाकर इस एक्सरसाइज को हम कोशिश करेंगे कि अच्छे से हम कंडक्ट करें, ताकि कभी हमें साथ में काम करने की ज़रूरत पड़े तो अच्छे से हम काम कर पाए।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸਿਵਲ ਡਿਫੈਂਸ ਦੀ ਟੀਮ ਸਾਡੀ ਪਠਾਨਕੋਟ ਦੀ, ਜਿਸ ਦਾ ਮੁੱਖ ਮਕਸਦ ਹੈਗਾ NDRF ਦੇ ਨਾਲ ਮਿਲ ਕੇ ਰੇਲਵੇ ਦੁਰਘਟਨਾ ਵਿੱਚ ਕੋਈ ਵੀ ਅਣਹੋਣੀ ਅਗਰ ਹੁੰਦੀ ਹੈ ਤੇ ਕਿਸ ਤਰ੍ਹਾਂ NDRF ਤੇ ਸਿਵਲ ਡਿਫੈਂਸ ਨਾਲ ਮਿਲ ਕੇ ਉਸ ਰੇਲਵੇ ਦੁਰ- ਦੁਰਘਟਨਾ ਵਿੱਚ ਵੱਧ ਤੋਂ ਵੱਧ ਜਾਨਾਂ ਦੀ ਬਚਾਅ ਬਚਾਅ ਕਰ ਸਕੇ ਅਤੇ ਨੁਕਸਾਨ ਨੂੰ ਘੱਟ ਤੋਂ ਘੱਟ ਕਰ ਸਕੇ, ਜਿਹਦੇ ਲਈ ਅੱਜ ਇਹ ਮੌਕ ਡਰਿਲ ਚੱਲ ਰਹੀ ਹੈ, ਜਿਹਦੇ 'ਚ ਰੇਲਵੇ, ਸਿਵਲ ਡਿਫੈਂਸ ਅਤੇ NDRF ਦੀ ਟੀਮ ਇਕੱਠੀਆਂ ਹੋਈਆਂ ਨੇ ਅਤੇ ਜੀਆਰਪੀ ਔਰ ਆਰਪੀਐਫ ਦੇ ਨਾਲ ਟੀਮਾਂ ਵੀ ਨਾਲ ਹੀ ਹੈ। ਇਹ ਸਾਰੀ ਅੱਜ ਸਾਡੀ ਮੌਕ ਡਰਿਲ ਇੱਥੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਅੱਜ NDRF ਸਮੇਤ ਸਿਵਲ ਡਿਫੈਂਸ ਫੋਰਸਸ ਦੇ ਵੱਲੋਂ ਜਿਹੜਾ ਹੈ ਅ, ਇੱਕ ਮੌਕ ਡਰਿਲ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕ ਡਰਿਲ ਜਿਹੜੀ ਹੈ ਤਮਾਮ ਏਜੰਸੀਜ਼ ਦੇ ਵੱਲੋਂ, ਵੱਖ-ਵੱਖ ਬਟਾਲੀਅਨਸ ਜਿਹੜੀਆਂ ਨੇ ਇਸ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਦੇ ਵੱਲੋਂ ਅ, ਰੇਲਵੇ ਸਟੇਸ਼ਨ ਤੇ ਇਹ ਮੌਕ ਡਰਿਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਜੇਕਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇ, ਆਮ ਜਨਤਾ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੋਂ ਨੁ- ਕਿਸ ਤਰ੍ਹਾਂ ਦੇ ਨਾਲ ਨੁਕਸਾਨ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ। ਇਸ ਮੌਕ ਡਰਿਲ ਦੇ ਵਿੱਚ ਤਮਾਮ ਉਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਉੱਥੇ ਹੀ ਅ, ਰੇਲਵੇ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਰਹੇ। ਐਨਡੀਆਰਐਫ ਦੀਆਂ ਟੀਮਾਂ, ਸੀਆਰਪੀਐਫ ਦੀਆਂ ਟੀਮਾਂ ਤੇ ਵੱਖ-ਵੱਖ ਬਟਾਲੀਅਨ, ਜਿਵੇਂ ਤੁਹਾਨੂੰ ਦੱਸਿਆ ਹੈ ਅਸੀਂ, ਉਹ ਸਾਰੀ ਮੌਜੂਦ ਰਹੀਆਂ ਤੇ ਸਿਵਲ ਡਿਫੈਂਸ ਫੋਰਸ ਵੀ ਜਿਹੜੀ ਇਸ ਮੌਕੇ ਤੇ ਖਾਸਾ ਤੌਰ ਤੇ ਦੇਖਣ ਨੂੰ ਮਿਲੀ ਹੈ, ਤਾਂ ਕਿ ਮਿਲ ਕੇ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੋਣ ਤੋਂ ਰੋਕਿਆ ਜਾ ਸਕੇ। ਤੇ ਤਮਾਮ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇਸ ਮੌਕੇ ਤੇ ਖਾਸ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਗਈ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਇਹ ਜਾਣਕਾਰੀ।
एक्सीडेंट सिनेरियो पे बेस्ड है, जिसमें पठानकोट डिस्ट्रिक्ट के सभी stake holders, civil defence, railway police force, A R T, A R M E और रेलवे डिपार्टमेंट के अ, सभी एजेंसीज जो है अ, इस मॉक ड्रिल में पार्टिसिपेट कर रही हैं। और इसमें एनडीआरएफ की तरफ से दो टीमें दो अलग अलग बटालियन से आई हैं, जो एक सेवन्थ एनडीआरएफ भटिंडा व चौदह एनडीआरएफ नूरपुर, जो हिमाचल में स्थित है, वहाँ से हमारी दो टीमें आई हैं। और इस एक्सरसाइज में हम एज अ स्टेक होल्डर आज पार्टिसिपेट कर रहे हैं और सभी डिस्ट्रिक्ट और सेंट्रल एजेंसीज के साथ एक कोऑर्डिनेशन बना अ, बनाकर इस एक्सरसाइज को हम कोशिश करेंगे कि अच्छे से हम कंडक्ट करें, ताकि कभी हमें साथ में काम करने की ज़रूरत पड़े तो अच्छे से हम काम कर पाए।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸਿਵਲ ਡਿਫੈਂਸ ਦੀ ਟੀਮ ਸਾਡੀ ਪਠਾਨਕੋਟ ਦੀ, ਜਿਸ ਦਾ ਮੁੱਖ ਮਕਸਦ ਹੈਗਾ ਐਨਡੀਆਰਐਫ ਦੇ ਨਾਲ ਮਿਲ ਕੇ ਰੇਲਵੇ ਦੁਰਘਟਨਾ ਵਿੱਚ ਕੋਈ ਵੀ ਅਣਹੋਣੀ ਅਗਰ ਹੁੰਦੀ ਹੈ ਤੇ ਕਿਸ ਤਰ੍ਹਾਂ ਐਨਡੀਆਰਐਫ ਤੇ ਸਿਵਲ ਡਿਫੈਂਸ ਨਾਲ ਮਿਲ ਕੇ ਉਸ ਰੇਲਵੇ ਦੁਰ- ਦੁਰਘਟਨਾ ਵਿੱਚ ਵੱਧ ਤੋਂ ਵੱਧ ਜਾਨਾਂ ਦੀ ਬਚਾਅ ਬਚਾਅ ਕਰ ਸਕੇ ਅਤੇ ਨੁਕਸਾਨ ਨੂੰ ਘੱਟ ਤੋਂ ਘੱਟ ਕਰ ਸਕੇ, ਜਿਹਦੇ ਲਈ ਅੱਜ ਇਹ ਮੌਕ ਡਰਿਲ ਚੱਲ ਰਹੀ ਹੈ, ਜਿਹਦੇ 'ਚ ਰੇਲਵੇ, ਸਿਵਲ ਡਿਫੈਂਸ ਅਤੇ ਐਨਡੀਆਰਐਫ ਦੀ ਟੀਮ ਇਕੱਠੀਆਂ ਹੋਈਆਂ ਨੇ ਅਤੇ ਜੀਆਰਪੀ ਔਰ ਆਰਪੀਐਫ ਦੇ ਨਾਲ ਟੀਮਾਂ ਵੀ ਨਾਲ ਹੀ ਹੈ। ਇਹ ਸਾਰੀ ਅੱਜ ਸਾਡੀ ਮੌਕ ਡਰਿਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਅੱਜ ਐਨਡੀਆਰਐਫ ਸਮੇਤ ਸਿਵਲ ਡਿਫੈਂਸ ਫੋਰਸਸ ਦੇ ਵੱਲੋਂ ਜਿਹੜਾ ਹੈ ਅ, ਇੱਕ ਮੌਕ ਡਰਿਲ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕ ਡਰਿਲ ਜਿਹੜੀ ਹੈ ਤਮਾਮ ਏਜੰਸੀਜ਼ ਦੇ ਵੱਲੋਂ, ਵੱਖ-ਵੱਖ ਬਟਾਲੀਅਨਸ ਜਿਹੜੀਆਂ ਨੇ ਇਸ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਦੇ ਵੱਲੋਂ ਅ, ਰੇਲਵੇ ਸਟੇਸ਼ਨ ਤੇ ਇਹ ਮੌਕ ਡਰਿਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਜੇਕਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇ, ਆਮ ਜਨਤਾ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੋਂ ਨੁ- ਕਿਸ ਤਰ੍ਹਾਂ ਦੇ ਨਾਲ ਨੁਕਸਾਨ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ। ਇਸ ਮੌਕ ਡਰਿਲ ਦੇ ਵਿੱਚ ਤਮਾਮ ਉਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਉੱਥੇ ਹੀ ਅ, ਰੇਲਵੇ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਰਹੇ। ਐਨਡੀਆਰਐਫ ਦੀਆਂ ਟੀਮਾਂ, ਸੀਆਰਪੀਐਫ ਦੀਆਂ ਟੀਮਾਂ ਤੇ ਵੱਖ-ਵੱਖ ਬਟਾਲੀਅਨ, ਜਿਵੇਂ ਤੁਹਾਨੂੰ ਦੱਸਿਆ ਹੈ ਅਸੀਂ, ਉਹ ਸਾਰੀ ਮੌਜੂਦ ਰਹੀਆਂ ਤੇ ਸਿਵਲ ਡਿਫੈਂਸ ਫੋਰਸ ਵੀ ਜਿਹੜੀ ਇਸ ਮੌਕੇ ਤੇ ਖਾਸਾ ਤੌਰ ਤੇ ਦੇਖਣ ਨੂੰ ਮਿਲੀ ਹੈ, ਤਾਂ ਕਿ ਮਿਲ ਕੇ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੋਣ ਤੋਂ ਰੋਕਿਆ ਜਾ ਸਕੇ। ਤੇ ਤਮਾਮ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇਸ ਮੌਕੇ ਤੇ ਖਾਸ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਗਈ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਇਹ ਜਾਣਕਾਰੀ।
एक्सीडेंट सिनेरियो पे बेस्ड है, जिसमें पठानकोट डिस्ट्रिक्ट के सभी stake holders, civil defence, Railway police force, A R T, A R M E और रेलवे डिपार्टमेंट के अ, सभी एजेंसीज जो है अ, इस मॉक ड्रिल में पार्टिसिपेट कर रही हैं। और इसमें एनडीआरएफ की तरफ से दो टीमें दो अलग अलग बटालियन से आई हैं, जो एक सेवन्थ एनडीआरएफ भटिंडा व चौदह एनडीआरएफ नूरपुर, जो हिमाचल में स्थित है, वहाँ से हमारी दो टीमें आई हैं। और इस एक्सरसाइज में हम एज अ स्टेक होल्डर आज पार्टिसिपेट कर रहे हैं और सभी डिस्ट्रिक्ट और सेंट्रल एजेंसीज के साथ एक कोऑर्डिनेशन बना अ, बनाकर इस एक्सरसाइज को हम कोशिश करेंगे कि अच्छे से हम कंडक्ट करें, ताकि कभी हमें साथ में काम करने की ज़रूरत पड़े तो अच्छे से हम काम कर पाए।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸਿਵਲ ਡਿਫੈਂਸ ਦੀ ਟੀਮ ਸਾਡੀ ਪਠਾਨਕੋਟ ਦੀ, ਜਿਸ ਦਾ ਮੁੱਖ ਮਕਸਦ ਹੈਗਾ ਐਨਡੀਆਰਐਫ ਦੇ ਨਾਲ ਮਿਲ ਕੇ ਰੇਲਵੇ ਦੁਰਘਟਨਾ ਵਿੱਚ ਕੋਈ ਵੀ ਅਣਹੋਣੀ ਅਗਰ ਹੁੰਦੀ ਹੈ ਤੇ ਕਿਸ ਤਰ੍ਹਾਂ ਐਨਡੀਆਰਐਫ ਤੇ ਸਿਵਲ ਡਿਫੈਂਸ ਨਾਲ ਮਿਲ ਕੇ ਉਸ ਰੇਲਵੇ ਦੁਰ- ਦੁਰਘਟਨਾ ਵਿੱਚ ਵੱਧ ਤੋਂ ਵੱਧ ਜਾਨਾਂ ਦੀ ਬਚਾਅ ਬਚਾਅ ਕਰ ਸਕੇ ਅਤੇ ਨੁਕਸਾਨ ਨੂੰ ਘੱਟ ਤੋਂ ਘੱਟ ਕਰ ਸਕੇ, ਜਿਹਦੇ ਲਈ ਅੱਜ ਇਹ ਮੌਕ ਡਰਿਲ ਚੱਲ ਰਹੀ ਹੈ, ਜਿਹਦੇ 'ਚ ਰੇਲਵੇ, ਸਿਵਲ ਡਿਫੈਂਸ ਅਤੇ ਐਨਡੀਆਰਐਫ ਦੀ ਟੀਮ ਇਕੱਠੀਆਂ ਹੋਈਆਂ ਨੇ ਅਤੇ ਜੀਆਰਪੀ ਔਰ ਆਰਪੀਐਫ ਦੇ ਨਾਲ ਟੀਮਾਂ ਵੀ ਨਾਲ ਹੀ ਹੈ। ਇਹ ਸਾਰੀ ਅੱਜ ਸਾਡੀ ਮੌਕ ਡਰਿਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਅੱਜ ਐਨਡੀਆਰਐਫ ਸਮੇਤ ਸਿਵਲ ਡਿਫੈਂਸ ਫੋਰਸਸ ਦੇ ਵੱਲੋਂ ਜਿਹੜਾ ਹੈ ਅ, ਇੱਕ ਮੌਕ ਡ੍ਰਿਲ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕ ਡ੍ਰਿਲ ਜਿਹੜੀ ਹੈ ਤਮਾਮ ਏਜੰਸੀਜ਼ ਦੇ ਵੱਲੋਂ, ਵੱਖ-ਵੱਖ ਬਟਾਲੀਅਨਸ ਜਿਹੜੀਆਂ ਨੇ ਇਸ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਦੇ ਵੱਲੋਂ ਅ, ਰੇਲਵੇ ਸਟੇਸ਼ਨ ਤੇ ਇਹ ਮੌਕ ਡ੍ਰਿਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਜੇਕਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਾਨ ਬਚਾਈ ਜਾ ਸਕੇ, ਆਮ ਜਨਤਾ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੋਂ ਨੁ- ਕਿਸ ਤਰ੍ਹਾਂ ਦੇ ਨਾਲ ਨੁਕਸਾਨ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ। ਇਸ ਮੌਕ ਡਰਿਲ ਦੇ ਵਿੱਚ ਤਮਾਮ ਉਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਉੱਥੇ ਹੀ ਅ, ਰੇਲਵੇ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਰਹੇ, ਐਨਡੀਆਰਐਫ ਦੀਆਂ ਟੀਮਾਂ, ਸੀਆਰਪੀਐਫ ਦੀਆਂ ਟੀਮਾਂ ਤੇ ਵੱਖ-ਵੱਖ ਬਟਾਲੀਅਨ, ਜਿਵੇਂ ਤੁਹਾਨੂੰ ਦੱਸਿਆ ਹੈ ਅਸੀਂ, ਉਹ ਸਾਰੀ ਮੌਜੂਦ ਰਹੀਆਂ ਤੇ ਸਿਵਲ ਡਿਫੈਂਸ ਫੋਰਸ ਵੀ ਜਿਹੜੀ ਇਸ ਮੌਕੇ ਤੇ ਖਾਸਾ ਤੌਰ ਤੇ ਦੇਖਣ ਨੂੰ ਮਿਲੀ ਹੈ, ਤਾਂ ਕਿ ਮਿਲ ਕੇ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੋਣ ਤੋਂ ਰੋਕਿਆ ਜਾ ਸਕੇ। ਤੇ ਤਮਾਮ ਤਸਵੀਰਾਂ ਵੀ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇਸ ਮੌਕੇ ਤੇ ਖਾਸ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਗਈ ਹੈ, ਆਓ ਦੇਖਦੇ ਹਾਂ, ਸੁਣਦੇ ਹਾਂ ਇਹ ਜਾਣਕਾਰੀ।
एक्सीडेंट सिनेरियो पे बेस्ड है, जिसमें पठानकोट डिस्ट्रिक्ट के सभी stake holders, civil defence, railway police force, A R T, A R M E और रेलवे डिपार्टमेंट के अ, सभी एजेंसीज जो है अ, इस मॉक ड्रिल में पार्टिसिपेट कर रही हैं। और इसमें एनडीआरएफ की तरफ से दो टीमें दो अलग अलग बटालियन से आई हैं, जो एक सेवन्थ एनडीआरएफ भटिंडा व चौदह एनडीआरएफ नूरपुर, जो हिमाचल में स्थित है, वहाँ से हमारी दो टीमें आई हैं। और इस एक्सरसाइज में हम एज अ स्टेक होल्डर आज पार्टिसिपेट कर रहे हैं और सभी डिस्ट्रिक्ट और सेंट्रल एजेंसीज के साथ एक कोऑर्डिनेशन बना अ, बनाकर इस एक्सरसाइज को हम कोशिश करेंगे कि अच्छे से हम कंडक्ट करें, ताकि कभी हमें साथ में काम करने की ज़रूरत पड़े तो अच्छे से हम काम कर पाए।
ਜੀ ਸਰ।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸਿਵਲ ਡਿਫੈਂਸ ਦੀ ਟੀਮ ਸਾਡੀ ਪਠਾਨਕੋਟ ਦੀ, ਜਿਸ ਦਾ ਮੁੱਖ ਮਕਸਦ ਹੈਗਾ NDRF ਦੇ ਨਾਲ ਮਿਲ ਕੇ ਰੇਲਵੇ ਦੁਰਘਟਨਾ ਵਿੱਚ ਕੋਈ ਵੀ ਅਣਹੋਣੀ ਅਗਰ ਹੁੰਦੀ ਹੈ ਤੇ ਕਿਸ ਤਰ੍ਹਾਂ NDRF ਤੇ ਸਿਵਲ ਡਿਫੈਂਸ ਨਾਲ ਮਿਲ ਕੇ ਉਸ ਰੇਲਵੇ ਦੁਰ- ਦੁਰਘਟਨਾ ਵਿੱਚ ਵੱਧ ਤੋਂ ਵੱਧ ਜਾਨਾਂ ਦੀ ਬਚਾਅ ਬਚਾਅ ਕਰ ਸਕੇ ਅਤੇ ਨੁਕਸਾਨ ਨੂੰ ਘੱਟ ਤੋਂ ਘੱਟ ਕਰ ਸਕੇ, ਜਿਹਦੇ ਲਈ ਅੱਜ ਇਹ ਮੌਕ ਡਰਿਲ ਚੱਲ ਰਹੀ ਹੈ, ਜਿਹਦੇ 'ਚ ਰੇਲਵੇ, ਸਿਵਲ ਡਿਫੈਂਸ ਅਤੇ NDRF ਦੀ ਟੀਮ ਇਕੱਠੀਆਂ ਹੋਈਆਂ ਨੇ ਅਤੇ ਜੀਆਰਪੀ ਔਰ ਆਰਪੀਐਫ ਦੇ ਨਾਲ ਟੀਮਾਂ ਵੀ ਨਾਲ ਹੀ ਹੈ। ਇਹ ਸਾਰੀ ਅੱਜ ਸਾਡੀ ਮੌਕ ਡਰਿਲ ਇੱਥੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਠਾਨਕੋਟ ਦੇ।